ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਅਭਿਆਸ ਸੱਤ ਦਸ਼ਮਲਵ ਦੋ ਤੇ ਪਹੁੰਚ ਗਏ। ਕਹਿੰਦਾ ਪਿਆ ਦੋ ਨੰਬਰ ਸਵਾਲ ਆ, ਕਹਿੰਦਾ ਹੇਠ ਲਿਖੇ ਮਾਪ ਦੇ ਕੋਣ ਕੋਣ ਮਾਪਕ ਦੀ ਸਹਾਇਤਾ ਨਾਲ ਬਣਾਓ। ਇਹ ਬੇਟਾ ਅਸਲ ਦੇ ਵਿੱਚ ਇਦਾਂ ਦੇ ਸਵਾਲ ਆ ਜਿਹੜੇ ਉਹ ਨਵੋਦਿਆ ਦਾਖਲਾ ਪ੍ਰੀਖਿਆ 'ਚ ਤਾਂ ਨਹੀਂ ਆਣਗੇ, ਪਰ ਫੇਰ ਵੀ ਬੇਟਾ ਤੁਹਾਨੂੰ ਜਿਹੜਾ ਕੋਣ ਬਣਾਉਣਾ ਮੈਂ ਸਿਖਾ ਦਿੰਦਾ ਹੈ। ਇੱਕ ਦੋ ਕੋਣ ਆਪਾਂ ਬਣਾ ਕੇ ਦੇਖ ਲੈਂਦੇ ਹਾਂ। ਪੰਦਰਾਂ ਡਿਗਰੀ ਦਾ ਕੋਣ ਆ ਜਿਹੜਾ ਬਣਾਉਣਾ, ਕਿਹਦੇ ਨਾਲ? ਕੋਣ ਮਾਪਕ। ਕੋਣ ਮਾਪਕ ਕੀ ਹੈ ਬੇਟਾ ਸਾਡੇ ਕੋਲੇ? ਡੀ। ਪਹਿਲਾਂ ਬੇਟਾ ਅਸੀਂ ਇੱਕ ਰੇਖਾ ਲੈ ਲੈਂਦੇ ਹਾਂ, ਕੋਈ ਵੀ ਰੇਖਾ ਲੈ ਲੈਂਦੇ ਹਾਂ, ਠੀਕ ਹੈ। ਆ ਹੋ ਗਿਆ ਆ ਕੇਂਦਰ ਬਿੰਦੂ ਆਪਾਂ ਰੇਖਾ ਦਾ ਸਟਾਰਟਿੰਗ, ਇਹਨੂੰ ਰੇਖਾ A ਤੇ B ਲੈ ਲੈਂਦੇ ਹਾਂ, ਠੀਕ ਹੈ ਬੇਟਾ। ਹੁਣ ਬੇਟਾ ਕੋਣ ਮਾਪਕ ਦੀ ਸਹਾਇਤਾ ਦੇ ਨਾਲ ਪੰਦਰਾਂ ਡਿਗਰੀ ਦਾ ਕੋਣ ਬਣਾਉਣਾ ਆ। ਤਾਂ ਬੇਟਾ ਅਸੀਂ D ਨੂੰ ਇੱਥੇ ਰੱਖਦੇ ਹਾਂ, ਆਹ ਕੇਂ ਆਧਾਰ ਰੇਖਾ ਤੇ ਆਧਾਰ ਰੇਖਾ ਰੱਖ ਲੈਂਦੇ ਹਾਂ ਤੇ ਆਹ ਕੇਂਦਰ ਤੇ ਕੇਂਦਰ ਰੱਖ ਲੈਂਦੇ ਹਾਂ, ਠੀਕ ਹੈ ਬੇਟਾ। ਆਹ ਲਾਈਨ ਬਿਲਕੁਲ ਇੱਕ ਤਾਂ ਆਹ ਕੇਂਦਰ ਨਾਲ ਕੇਂਦਰ ਤੇ ਲਾਈਨ ਦੇ ਉੱਤੇ ਲਾਈਨ, ਰੇਖਾ ਦੇ ਉੱਤੇ ਆਧਾਰ ਰੇਖਾ ਤੇ ਆਧਾਰ ਰੇਖਾ ਲੈ ਆਉਣੀ ਹੈ ਬੇਟਾ। ਤਾਂ ਬੇਟਾ ਪੰਦਰਾਂ ਡਿਗਰੀ ਦਾ ਕੋਣ ਆਹ ਦਸ ਆ ਇੱਥੇ, ਠੀਕ ਹੈ, ਦਸ ਤੇ ਆਹ ਦਸ ਤੇ ਵੀਹ ਦਾ ਅੱਧ ਉੱਪਰ ਜਾਊਗਾ। ਆਹ ਬੇਟਾ ਪੰਦਰਾਂ ਦਾ ਪੁਆਇੰਟ ਲੱਗਦਾ ਪਿਆ, ਇੱਥੇ ਅਸੀਂ ਪੁਆਇੰਟ ਲਾ ਦੇਣਾ। ਪੁਆਇੰਟ ਲਾ ਕੇ ਇਹਨੂੰ ਤੇ ਬੇਟਾ ਇਹਨੂੰ ਅਸੀਂ ਮਿਲਾ ਦੇਵਾਂਗੇ ਇਸ ਪੁਆਇੰਟ ਨੂੰ। ਇਹ ਕਾਗਜ਼ ਥੋੜ੍ਹਾ ਜਿਹਾ ਛੋਟਾ ਰਹਿ ਗਿਆ। ਜਦੋਂ ਅਸੀਂ ਇਹਨੂੰ ਤੇ ਇਸ ਪੁਆਇੰਟ ਨੂੰ ਮਿਲਾ ਦੇਵਾਂਗੇ ਬੇਟਾ, ਤਾਂ ਇਹ ਸਾਡਾ ਜਿਹੜਾ ਹੈਗਾ ਪੰਦਰਾਂ ਡਿਗਰੀ ਦਾ ਕੋਣ ਬਣ ਗਿਆ, ਠੀਕ ਹੈ, ਪੰਦਰਾਂ ਡਿਗਰੀ ਦਾ। ਇੱਦਾਂ ਹੀ ਬੇਟਾ ਤੁਸੀਂ ਕੋਣ ਮਾਪਕ ਦੀ ਸਹਾਇਤਾ ਦੇ ਨਾਲ ਹੋਰ ਵੀ ਕੋਣ ਬਣਾਉਣੇ। ਮੰਨ ਲਓ ਆਹ ਪੈਂਹਠ ਡਿਗਰੀ ਦਾ ਕੋਣ ਕਹਿੰਦਾ ਪਿਆ, ਠੀਕ ਹੈ, ਤਾਂ ਆਪਾਂ ਪੈਂਹਠ ਡਿਗਰੀ ਦਾ ਵੀ ਇੱਕ ਕੋਣ ਬਣਾਉਂਦੇ ਹਾਂ। ਬਸ ਇੱਕ ਹੀ ਕੋਣ ਤੁਹਾਨੂੰ ਸਿਖਾਵਾਂਗੇ, ਅਗਲੇ ਕੋਣ ਤੁਸੀਂ ਆਪ ਬਣਾਉਣੇ ਆ ਬੇਟਾ, ਠੀਕ ਹੈ। ਤਾਂ ਆਹ ਬੇਟਾ ਅਸੀਂ ਇੱਕ ਰੇਖਾ ਲੈ ਲੈਂਦੇ ਹਾਂ ਇੱਥੇ, ਆਹ ਬਿੰਦੂ A ਲੈ ਲਿਆ ਬੇਟਾ ਅਸੀਂ ਤੇ ਆਹ ਬਿੰਦੂ B ਲੈ ਲਿਆ, ਠੀਕ ਹੈ ਬੇਟਾ। ਹੁਣ ਅਸੀਂ ਕੋਣ ਬਣਾਉਣਾ। ਆਹ ਜਿਹੜੀ D ਦੀ ਆਧਾਰ ਲਾਈਨ ਆ ਬੇਟਾ, ਆਧਾਰ ਲਾਈਨ ਤੇ ਅਧਾ ਇਸ ਰੇਖਾ ਦੇ ਉੱਤੇ ਤੇ ਆਹ ਕੇਂਦਰ ਬਿੰਦੂ ਆ ਜਿਹੜਾ ਆਹ ਸਟਾਰਟਿੰਗ ਪੁਆਇੰਟ ਦੇ ਉੱਤੇ ਰੱਖ ਲੈਣਾ ਬੇਟਾ ਅਸੀਂ। ਆਹ ਦੇਖੋ ਲਾਈਨ ਨੂੰ ਲਾਈਨ ਕਵਰ ਕਰਦੀ ਪਈ ਹੈ ਬੇਟਾ। ਆਪਾਂ ਬਣਾਉਣਾ ਹੁਣ ਪੈਂਹਠ ਡਿਗਰੀ ਦਾ, ਕਿਉਂਕਿ ਇੱਧਰ ਨੂੰ ਲਾਈਨ ਜਾਂਦੀ ਪਈ ਹੈ, ਅੰਦਰੂਨੀ ਕੋਣ ਮਿਣਾਂਗੇ ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ। ਆਹ ਸੱਠ ਤੇ ਸੱਤਰ ਦੇ ਦਰਮਿਆਨ ਪੈਂਹਠ ਆਉਂਦਾ ਬੇਟਾ, ਸੱਠ ਤੇ ਸੱਤਰ ਦੇ ਦਰਮਿਆਨ ਪੈਂਹਠ। ਆਹ ਬੇਟਾ ਸੈਂਟਰ ਪੁਆਇੰਟ ਹੈਗਾ, ਇੱਥੇ ਲੱਗਣਾ ਜਾ ਕੇ ਪੁਆਇੰਟ, ਠੀਕ ਹੈ ਬੇਟਾ। ਤਾਂ ਇੱਥੇ ਪੁਆਇੰਟ ਲਾ ਕੇ ਅਸੀਂ ਕੀ ਕਰਾਂਗੇ, ਇਸ ਪੁਆਇੰਟ ਤੇ ਇਸ ਪੁਆਇੰਟ ਨੂੰ ਮਿਲਾ ਦੇਵਾਂਗੇ। ਮਿਲਾਉਣਾ ਬੜੇ ਧਿਆਨ ਨਾਲ ਆ, ਪੈਨਸਲ ਬੇਟਾ ਤੁਹਾਡੀ ਵਧੀਆ ਘੜੀ ਹੋਈ ਹੋਣੀ ਚਾਹੀਦੀ ਹੈ। ਤਾਂ ਲਓ ਬੇਟਾ ਇਹਨੂੰ ਮਿਲਾਤਾ, ਆਹ ਬਣ ਗਿਆ ਸਾਡੇ ਕੋਲੇ ਪੈਂਹਠ ਡਿਗਰੀ ਦਾ ਕੋਣ। ਮੇਰਾ ਖਿਆਲ ਆ ਬੇਟਾ ਤੁਹਾਨੂੰ ਗੱਲ ਕਲੀਅਰ ਹੋ ਗਈ। ਇਹ ਬੇਟਾ ਤੁਸੀਂ ਸਾਰੇ ਦੇ ਸਾਰੇ ਕੋਣ ਆ ਜਿਹੜੇ ਆਪ ਬਣਾ ਕੇ ਦੇਖ ਲੈਣੇ। ਆਪਾਂ ਸਿਰਫ ਆ ਊੜਾ ਸਵਾਲ ਕੀਤਾ ਸੀ ਤੇ ਆ ਬੇਟਾ ਹਾਹਾ ਸਵਾਲ ਕਰ ਲਿਆ, ਬਾਕੀ ਸਵਾਲ ਤੁਸੀਂ ਬੇਟਾ ਆਪ ਕਰਕੇ ਦੇਖਣੇ ਆ। ਮੈਂ ਤੁਹਾਨੂੰ ਦੱਸ ਦਿੱਤਾ ਵੀ ਅਸੀਂ ਕੋਣ ਕਿਸ ਤਰ੍ਹਾਂ ਬਣਾਉਣੇ, ਇਹਦੇ ਵਿੱਚ ਸਫਾਈ ਦਾ ਵਿਸ਼ੇਸ਼ ਧਿਆਨ ਰੱਖਣਾ ਹੈ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਦੋ। ਬਾਕੀ ਸਵਾਲ ਪੁੱਤ ਤੁਸੀਂ ਆਪ ਕਰਨੇ ਆ ਤੇ ਅਗਲਾ ਸਵਾਲ ਨੰਬਰ ਤਿੰਨ ਆ ਜਿਹੜਾ ਉਹ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।